ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ sumanpreet kaur। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ percentage ਦੇ ਨਾਲ ਰਿਲੇਟਡ ਕੁਝ ਇੰਪੋਰਟੈਂਟ MCQ, ਜਿਹੜੇ ਕਿ ਹਾਈ ਲੈਵਲ ਦੇ ਕੁਐਸਚਨ ਅਸੀਂ ਇਸ ਦੇ ਵਿੱਚ ਸੋਲਵ ਕਰਨ ਵਾਲੇ ਹਾਂ। ਹਾਂਜੀ, ਪਾਰਟ 1 ਮੈਂ ਤੁਹਾਨੂੰ ਪਹਿਲਾਂ ਕਰਵਾ ਚੁੱਕੀ ਹਾਂ, ਜਿਸ ਦੇ ਵਿੱਚ ਅਸੀਂ ਬੇਸਿਕ ਆਫ percentage ਕੀਤਾ ਸੀ। ਬੇਸਿਕ ਦੇ ਉਹ ਵਾਲੇ ਸਮ ਕੀਤੇ ਸੀ ਜਿਹੜੇ ਕਿ ਪੰਜਾਬ ਪੁਲਿਸ ਕਾਂਸਟੇਬਲ ਦੇ ਅਲੱਗ-ਅਲੱਗ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਆ ਚੁੱਕੇ ਨੇ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ ਪੁਲਿਸ ਕਾਂਸਟੇਬਲ ਦਾ ਐਗਜ਼ਾਮ ਪਿਛਲੇ ਸਾਲ 2023 ਦੇ ਵਿੱਚ 5 ਅਗਸਤ ਤੋਂ ਲੈ ਕੇ 14 ਸਤੰਬਰ ਤੱਕ ਪੂਰਾ ਇੱਕ ਮੰਥ ਤੋਂ ਵੀ ਉੱਪਰ ਚੱਲਿਆ ਸੀ ਤੇ ਹਰੇਕ ਦਿਨ ਦੇ ਵਿੱਚ ਦੋ ਪੇਪਰ ਹੋਏ ਸੀ। ਤੇ ਇਹਨਾਂ ਪੇਪਰ ਦੇ ਵਿੱਚ ਜੋ ਬੇਸਿਕ ਸਮ ਬਣਦੇ ਸੀ, ਉਹ ਤਾਂ ਮੈਂ ਪਾਰਟ 1 ਦੇ ਵਿੱਚ ਕਰਵਾ ਦਿੱਤੇ ਸੀ ਤੇ ਅੱਜ ਅਸੀਂ ਹਾਈ ਲੈਵਲ ਦੇ ਸਮ ਪਾਰਟ 2 ਦੇ ਵਿੱਚ ਸੋਲਵ ਕਰਨ ਵਾਲੇ ਹਾਂ। ਤੇ ਜਿੰਨਾ ਹੋ ਸਕੇ ਇਸ ਕਲਾਸ ਦਾ ਲਿੰਕ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟ ਆ ਜਿਹੜੇ ਉਹ ਸਾਡੇ ਨਾਲ ਜੁੜ ਸਕਣ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਵੱਧ ਤੋਂ ਵੱਧ ਗਰੁੱਪਸ ਦੇ ਵਿੱਚ ਇਸ ਦਾ ਲਿੰਕ ਸ਼ੇਅਰ ਕਰ ਦਿੱਤਾ ਜਾਵੇ। ਤਾਂ ਸ਼ੁਰੂ ਕਰਦੇ ਹਾਂ ਜੀ ਅਸੀਂ ਕੁਐਸਚਨ ਨੰਬਰ 1 ਤੋਂ। ਸਭ ਤੋਂ ਪਹਿਲਾਂ percentage. Percentage ਦਾ ਮੀਨਿੰਗ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। Percentage ਦਾ ਮਤਲਬ ਹੁੰਦਾ ਵਾ 1/100। ਪਰ ਦਾ ਕੀ ਮਤਲਬ ਹੁੰਦਾ? ਆਪਾਂ ਬੋਲਦੇ ਹਾਂ ਨਾ ਪਰ, ਪ੍ਰਤੀ। ਪ੍ਰਤੀ ਦਾ ਕੀ ਮਤਲਬ ਹੁੰਦਾ? 1 ਬਟਾ। ਸੈਂਟ, ਸੈਂਟ ਦਾ ਮਤਲਬ ਕੀ ਹੁੰਦਾ ਵਾ? ਸੈਂਕੜਾ। ਸੈਂਕੜਾ ਮਤਲਬ 100, ਠੀਕ ਹੈ। ਇਹ percentage ਦਾ ਜਿਹੜਾ ਇਹ ਸਾਈਨ ਆ, ਇਹਦਾ ਮਤਲਬ ਹੁੰਦਾ ਬਟਾ 100। ਜਦੋਂ ਅਸੀਂ percentage ਕੱਢਣੀ ਆ, ਉਸ ਸਮੇਂ ਅਸੀਂ ਗੁਣਾ 100 ਨਾਲ ਕਰਦੇ ਆ। ਜਦੋਂ ਅਸੀਂ percentage ਦਾ ਇਹ ਸਾਈਨ ਹਟਾਉਣਾ, ਇਹਦੀ ਕੀਮਤ ਭਰਨੀ ਆ ਅਸੀਂ 1/100, ਕਿਉਂਕਿ ਇਹ 100 ਦੀ ਰੇਸ਼ੋ ਹੁੰਦੀ ਆ। ਕਿਹਦੇ ਮਗਰ ਹੁੰਦੀ ਆ? 1 ਦੇ ਮਗਰ ਹੁੰਦੀ ਆ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ, ਠੀਕ ਹੈ। ਟੋਟਲ percentage ਕਿੰਨੀ ਹੁੰਦੀ ਆ? 100। ਟੋਟਲ percentage ਕਿੰਨੀ ਹੁੰਦੀ ਆ? 100। ਤੇ ਇਹਦਾ ਮੀਨਿੰਗ ਕੀ ਹੈ? ਟੋਟਲ percentage 100 ਆ ਤੁਹਾਡੇ ਕੋਲ ਇੱਕ ਦੇ ਮਗਰ, ਠੀਕ ਹੈ। ਇਸ ਤੁਸੀਂ ਥੋੜਾ ਜਿਹਾ ਬੇਸਿਕ ਕਨਸੈਪਟ ਹੈ ਜਿਹਨੂੰ ਤੁਸੀਂ ਧਿਆਨ ਦੇ ਵਿੱਚ ਰੱਖਣਾ। ਤਾਂ ਸ਼ੁਰੂ ਕਰਦੇ ਹਾਂ ਕੁਐਸਚਨ ਨੰਬਰ 1। X ਦੀ ਤਨਖਾਹ Y ਦੀ ਤਨਖਾਹ ਤੋਂ, ਹੁਣ ਦੇਖੋ ਇੱਥੇ ਗੱਲ ਹੋਈ ਹੈ X, Y, Z ਦੀ। ਗੱਲ ਸਿਰਫ ਇੱਕ ਤਨਖਾਹ ਦੀ ਹੋ ਰਹੀ ਹੈ, ਖਰਚ ਦੀ ਨਹੀਂ ਹੋ ਰਹੀ, ਬਚਤ ਦੀ ਨਹੀਂ ਹੋ ਰਹੀ। ਇਸ ਕਰਕੇ ਸਾਨੂੰ ਕੋਈ ਵੇਰੀਏਬਲ ਲੈਣ ਦੀ ਜ਼ਰੂਰਤ ਨਹੀਂ, ਅਸੀਂ ਬਿਲਕੁਲ ਸ਼ਾਰਟ ਟ੍ਰਿਕ ਨਾਲ ਇਹਨੂੰ ਸੋਲਵ ਕਰਾਂਗੇ। ਜੇਕਰ X ਦੀ ਤਨਖਾਹ Y ਦੀ ਤਨਖਾਹ ਤੋਂ 42% ਜ਼ਿਆਦਾ ਹੈ, 42% ਜ਼ਿਆਦਾ ਵਾ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਟੋਟਲ percentage ਕਿੰਨੀ ਹੁੰਦੀ ਆ? 100, ਕਿਉਂਕਿ ਅਸੀਂ ਕੀ ਲਿਖਦੇ ਹਾਂ percentage ਨੂੰ? 1/100। ਟੋਟਲ percentage ਹੁੰਦੀ ਆ 100। ਜਦੋਂ ਜ਼ਿਆਦਾ ਦੀ ਗੱਲ ਹੋਗੀ, 100 ਦੇ ਵਿੱਚ ਜੋੜ ਕੇ ਲੈਣੇ ਆ। ਜਦੋਂ ਘੱਟ ਦੀ ਗੱਲ ਹੋਗੀ, 100 ਦੇ ਵਿੱਚੋਂ ਘਟਾ ਕੇ ਲੈਣੇ ਆ, ਠੀਕ ਹੈ। ਹੁਣ ਅਸੀਂ ਇੱਥੇ ਮੰਨ ਲੈਂਦੇ ਆ ਕਿ Y ਦੀ ਤਨਖਾਹ ਵਾ ਜਿਹੜੀ ਪੂਰੀ 100% ਆ। ਹੁਣ X ਦੀ ਤਨਖਾਹ Y ਤੋਂ 42% ਜ਼ਿਆਦਾ ਵਾ, ਮਤਲਬ ਜੋੜ ਕੇ ਲੈਣੇ ਆ, 142 ਹੋ ਗਈ X ਦੀ ਤਨਖਾਹ। ਅੱਗੇ Z ਤੇ ਦੇਖੋ ਕੀ ਕੰਡੀਸ਼ਨ ਦਿੱਤੀ ਆ। ਉਹ ਕਹਿੰਦੇ Z ਦੀ ਤਨਖਾਹ X ਅਤੇ Y ਦੀ ਤਨਖਾਹ ਦਾ ਯੋਗਫਲ। ਯੋਗਫਲ ਦਾ ਮਤਲਬ ਕੀ ਹੁੰਦਾ? ਜੋੜਫਲ, ਮਤਲਬ ਸਮ ਕਰਨਾ, ਐਡੀਸ਼ਨ ਕਰਨਾ।
ਉਹ ਕਹਿੰਦੇ ਜਿਹੜੀ Z ਦੀ ਤਨਖਾਹ ਵਾ, ਉਹ X ਅਤੇ Y ਦੀ ਤਨਖਾਹ ਦਾ ਯੋਗਫਲ ਦਾ 45% ਘੱਟ ਹੈ। 45% ਘੱਟ ਆ। ਕਿਹਦਾ ਘੱਟ ਆ? X ਅਤੇ Y ਦੇ ਯੋਗਫਲ ਦਾ। X ਤੇ Y ਦਾ ਮੈਂ ਯੋਗਫਲ ਕੀਤਾ, ਇੱਥੇ ਕਿੰਨਾ ਹੋ ਗਿਆ? 242। ਤੇ ਉਹਦਾ ਉਹ ਕਹਿੰਦੇ 45% ਘੱਟ ਆ। ਘੱਟ ਲਈ ਮੈਂ ਤੁਹਾਨੂੰ ਦੱਸਿਆ ਕਿ 100 ਤੋਂ ਤੁਸੀਂ ਘਟਾ ਕੇ ਲੈਣਾ। ਜਦੋਂ ਘੱਟ ਦੀ ਗੱਲ ਹੋਈ ਆ, ਘਟਾ ਕੇ ਲੈਣਾ, ਤਾਂ 45% ਘਟਾਓਗੇ, ਮਗਰ ਕਿੰਨਾ ਰਹਿ ਗਿਆ? 55% ਰਹਿ ਗਿਆ। ਪਰਸੈਂਟ ਰਹਿ ਗਿਆ। ਪਰਸੈਂਟ ਦਾ ਮਤਲਬ ਕੀ ਹੁੰਦਾ ਵਾ? ਬਟਾ 100। ਤਾਂ ਇੱਥੇ ਮੈਂ ਬਟਾ 100 ਭਰ ਦਿੱਤਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਨੂੰ ਡਿਵਾਈਡ ਕਰੋਗੇ, ਇੱਥੇ ਤੁਹਾਡੇ ਕੋਲੇ ਆ ਜਾਣਾ 11 ਤੇ ਇੱਥੇ ਬਣ ਜਾਣਾ ਤੁਹਾਡੇ ਕੋਲੇ ਜੀ 2 ਤੇ ਡਿਵਾਈਡ ਕਰਨ ਤੋਂ ਬਾਅਦ 20, ਠੀਕ ਹੈ। 5 ਤੇ ਡਿਵਾਈਡ ਕੀਤਾ, 11 5 55 ਤੇ 20 5 100 ਹੁੰਦਾ। ਉਸ ਤੋਂ ਬਾਅਦ ਅਸੀਂ 2 ਤੇ ਡਿਵਾਈਡ ਕਰਾਂਗੇ, ਇੱਥੇ ਬਣ ਜਾਣਾ ਤੁਹਾਡੇ ਕੋਲੇ 10, ਇੱਥੇ ਬਣ ਜਾਣਾ 1 2 1, ਠੀਕ ਹੈ। ਇਹ ਤੁਹਾਡੇ ਕੋਲੇ ਕਿੰਨਾ ਬਣ ਗਿਆ? 1 2 1। ਹੁਣ 121 ਨੂੰ ਤੁਸੀਂ 11 ਨਾਲ ਗੁਣਾ ਕਰੋਗੇ, ਇਹ ਬਣ ਗਿਆ 1331। ਇਹਦੇ ਬਟੇ 'ਚ ਕਿੰਨਾ ਵਾ? 10 ਆ, ਮਤਲਬ ਇੱਕ ਜ਼ੀਰੋ ਪਈ ਆ। ਤੇ ਇਸ ਇੱਕ ਜ਼ੀਰੋ ਨੂੰ ਮੈਂ ਸ਼ਿਫਟ ਕਰ ਦੂੰਗੀ, ਇੱਕ ਪੁਆਇੰਟ ਸ਼ਿਫਟ ਕਰ ਦੂੰਗੀ, ਮਤਲਬ ਡੈਸੀਮਲ ਦੇ ਵਿੱਚ ਚੇਂਜ ਕਰ ਦੂੰਗੀ। ਹੇਠਾਂ ਇੱਕ ਜ਼ੀਰੋ ਆ, ਪਿੱਛੋਂ ਇੱਕ ਨੰਬਰ ਛੱਡ ਕੇ ਪੁਆਇੰਟ ਲੱਗ ਗਿਆ। ਮਤਲਬ ਜਿਹੜੀ Z ਦੀ ਤਨਖਾਹ ਵਾ, ਉਹ ਕਿੰਨੀ ਆ? 133.1 ਆ, ਠੀਕ ਹੈ। 133.1 Z ਦੀ ਤਨਖਾਹ ਵਾ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਦੇਖੋ, ਸਾਨੂੰ ਉਹਨੇ ਪੁੱਛਿਆ ਕੀ ਆ ਕਿ Z ਦੀ ਤਨਖਾਹ X ਦੀ ਤਨਖਾਹ ਤੋਂ ਕਿੰਨੇ ਪ੍ਰਤੀਸ਼ਤ ਘੱਟ ਆ। Z ਦੀ ਤਨਖਾਹ X ਦੀ ਤਨਖਾਹ ਤੋਂ ਕਿੰਨੇ ਪ੍ਰਤੀਸ਼ਤ ਘੱਟ ਆ? ਤਾਂ ਕਿੰਨੇ ਪ੍ਰਤੀਸ਼ਤ ਘੱਟ ਆ, ਮਤਲਬ ਕਿ ਫਰਕ ਦੇਖੋ ਪਹਿਲਾਂ ਕਿੰਨਾ ਵਾ ਦੋਨਾਂ 'ਚ। Z ਤੇ X ਦੀ ਗੱਲ ਹੋ ਰਹੀ ਆ, ਸਿਰਫ Z ਤੇ X ਦੀ। ਇਹਨਾਂ 'ਚ ਫਰਕ ਕਿੰਨਾ ਵਾ? ਹਾਂਜੀ, ਇਹਨਾਂ 'ਚ ਫਰਕ ਦਿਖ ਰਿਹਾ ਤੁਹਾਨੂੰ। ਇਹ 142 ਆ ਤੇ ਇਹ 133 ਆ, ਠੀਕ ਹੈ। ਤੁਸੀਂ ਇਹਨੂੰ ਮਾਈਨਸ ਕਰਕੇ ਵੀ ਲੈ ਸਕਦੇ ਹੋ। ਇਹ ਤੁਹਾਡੇ ਕੋਲ ਬਣੂਗਾ 8.9। ਚਾਹੇ 133.1 ਦੇ ਵਿੱਚ ਤੁਸੀਂ 8.9 ਨੂੰ ਜੋੜ ਕੇ ਦੇਖ ਲਿਓ, ਤਾਂ ਇਹ ਤੁਹਾਡੇ ਕੋਲੇ ਬਣੂਗਾ ਜੀ 142 ਬਣ ਜਾਣਾ, ਠੀਕ ਹੈ। ਤਾਂ ਮਤਲਬ 8.9, ਇਹਨਾਂ ਦਾ ਫਰਕ ਕਿੰਨਾ ਵਾ? 8.9। ਮਤਲਬ ਕਿ Z ਦੀ ਜਿਹੜੀ X ਦੀ ਤਨਖਾਹ ਵਾ, ਉਹ ਕਿੰਨੀ ਆ? Z ਦੇ ਨਾਲੋਂ 8.9 ਵੱਧ ਆ ਤੇ Z ਦੀ X ਨਾਲੋਂ 8.9 ਘੱਟ ਆ। ਇਹਦਾ ਮੀਨਿੰਗ ਇਹ ਹੋ ਗਿਆ। ਹੁਣ ਕਿਹਦੇ ਕੰਪੈਰੀਜ਼ਨ ਦੇਖ ਰਹੇ ਹੋ, ਕੱਢ ਰਹੇ ਹੋ ਤੁਸੀਂ Z ਦੀ ਤਨਖਾਹ? ਕਿਹਦੇ ਕੰਪੈਰੀਜ਼ਨ? X ਦੇ। ਤਾਂ X ਦੀ ਕਿੰਨੀ ਆ? 142। ਬਸ ਇਹ ਗੱਲ ਧਿਆਨ ਦੇ ਵਿੱਚ ਰੱਖਣਾ, ਜਿਹਦੇ ਕੰਪੈਰੀਜ਼ਨ ਦੇਖ ਰਹੇ ਹੋ ਨਾ, ਉਹ ਹੇਠਾਂ ਆਉਣਾ ਬਟੇ 'ਚ। ਗੁਣਾ ਕਰ ਦੇਣਾ ਤੁਸੀਂ 100 ਨਾਲ। ਗੁਣਾ ਕੀਤਾ ਤੁਸੀਂ 100 ਨਾਲ, ਜਦੋਂ ਤੁਸੀਂ ਇਹਦਾ ਪੁਆਇੰਟ ਹਟਾਓਗੇ, ਬਟਾ 10 ਲੱਗ ਜਾਣਾ, ਇਹ 0 ਨਾਲ 0 ਕੱਟ ਹੋ ਜਾਣਾ। ਉਸ ਤੋਂ ਬਾਅਦ ਤੁਹਾਡੇ ਕੋਲ ਬਣ ਗਿਆ 890 ਬਟਾ 142। ਇਹਨੂੰ ਜਦੋਂ ਕੱਟ ਕਰੋਗੇ, ਤੁਹਾਡੇ ਕੋਲ ਬਣ ਜਾਣਾ 6.3%। 890 ਨੂੰ ਤੁਸੀਂ 142 ਤੇ ਡਿਵਾਈਡ ਕਰਕੇ ਦੇਖ ਲਿਓ, 6.3% ਬਣੂਗਾ, ਜਾਂ ਫਿਰ ਇਹਨੂੰ ਕਟਿੰਗ ਕਰਨ ਤੋਂ ਬਾਅਦ ਡਿਵਾਈਡ ਕਰਕੇ ਦੇਖ ਲਿਓ, ਤਾਂ ਵੀ ਤੁਹਾਡੇ ਕੋਲ 6.3% ਹੀ ਬਣੇਗਾ। ਤਾਂ ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਠੀਕ ਹੈ।
ਹਾਂਜੀ, ਜੇ ਤੁਸੀਂ ਇੱਥੇ ਸ਼ਾਰਟ ਦੇ ਵਿੱਚ ਡਿਵਾਈਡ ਕਰਨਾ ਚਾਹੁੰਦੇ ਹੋ ਕਿ 890 ਡਿਵਾਈਡ ਕਰਨਾ ਵਾ ਤੁਸੀਂ 142 ਤੇ, ਤਾਂ ਤੁਸੀਂ ਆਪਸ਼ਨ ਦੇਖੋ, ਇੱਥੇ 5 ਪਈ ਆ ਤੇ ਇੱਥੇ 5 ਪਈ ਆ, ਇੱਥੇ 6 ਆ ਤੇ ਇੱਥੇ ਵੀ 6 ਆ, ਮਤਲਬ ਪਹਿਲੀ ਵਾਰੀ ਇਹ 5 ਜਾਂ 6 ਚੋਂ ਇੱਕ ਦੇ ਵਿੱਚ ਜਾਊਗਾ, ਤੇ ਤੁਸੀਂ ਇਹਨੂੰ 6 ਤੇ ਜਾ ਕੇ ਡਿਵਾਈਡ ਕਰ ਸਕਦੇ ਹੋ, ਜਾਂ 5 ਤੇ ਰੱਖ ਕੇ ਪਹਿਲਾਂ 5 ਤੇ ਦੇਖ ਲਓ ਕਿ 5 ਨਾਲ ਛੋਟਾ ਨੰਬਰ ਤਾਂ ਨਹੀਂ ਸਾਨੂੰ ਜ਼ਿਆਦਾ ਮਿਲ ਰਿਹਾ। 5 ਤੇ 6 ਦਾ ਕੱਢ ਕੇ ਤੁਸੀਂ ਡਾਇਰੈਕਟ ਡਿਵਾਈਡ ਕਰ ਸਕਦੇ ਹੋ, ਇਹ ਤੋਂ ਤੁਹਾਨੂੰ ਡਾਇਰੈਕਟ ਮਿਲ ਜਾਊਗਾ। ਕਲੀਅਰ? ਹੁਣ ਦੇਖੋ ਸਮ ਨੰਬਰ 2 ਜਿਹੜਾ ਕਿ ਸੇਮ ਆ, ਸੇਮ ਸਮ ਮੈਂ ਤੁਹਾਡੇ ਸਾਹਮਣੇ ਕੱਢ ਕੇ ਲਿਖੇ ਆ। ਹਾਂਜੀ, ਸੈਕਿੰਡ ਦੀ ਸਟੇਟਮੈਂਟ ਪੜੋ, ਬਿਲਕੁਲ ਇਹਦੇ ਨਾਲ ਸੇਮ ਆ, ਬਸ ਥੋੜਾ ਬਹੁਤਾ ਫਰਕ ਹੋ ਸਕਦਾ। ਹਾਂਜੀ, ਇਹਦੇ ਵਿੱਚ ਕੀ ਬੋਲਿਆ ਕਿ A ਦੀ ਤਨਖਾਹ B ਦੀ ਤਨਖਾਹ ਤੋਂ 40% ਘੱਟ ਆ। A ਦੀ ਤਨਖਾਹ B ਦੀ ਤਨਖਾਹ ਤੋਂ 40% ਘੱਟ ਆ। ਹੁਣ ਫਿਰ ਤੋਂ ਇੱਥੇ ਤਿੰਨ ਲੋਕਾਂ ਦੀ ਗੱਲ ਹੋਈ ਆ, ਜਿਹਦੇ ਵਿੱਚ ਸਿਰਫ ਤੇ ਸਿਰਫ ਸਾਨੂੰ ਤਨਖਾਹ ਦੀ ਗੱਲ ਦੱਸੀ ਗਈ ਆ, ਸਿਰਫ ਤਨਖਾਹ ਦੀ ਗੱਲ ਦਿੱਤੀ ਆ, ਕੋਈ ਵੇਰੀਏਬਲ ਲੈਣ ਦੀ ਜ਼ਰੂਰਤ ਨਹੀਂ ਗਈ। ਠੀਕ ਹੈ, ਹੁਣ ਉਹਨੇ ਬੋਲਿਆ A ਦੀ ਤਨਖਾਹ B ਦੀ ਤਨਖਾਹ ਤੋਂ 40% ਘੱਟ ਆ, B ਦੀ ਤਨਖਾਹ ਤੋਂ 40% ਘੱਟ ਆ। ਜੇ B ਦੀ ਕਿੰਨੀ ਆ, B ਦੀ 100 ਮੰਨ ਲਈ ਮੈਂ, 100% ਆ, ਤੇ ਹੁਣ A ਦੀ ਤਨਖਾਹ B ਦੀ ਤਨਖਾਹ ਤੋਂ 40% ਘੱਟ ਆ, ਮਤਲਬ 100 ਚੋਂ ਘਟਾ ਕੇ ਲੈਣਾ, 100 ਚੋਂ 40 ਘਟਾਏ 60, ਮਗਰ A ਦੀ ਕਿੰਨੀ ਰਹਿ ਗਈ? 60% ਰਹਿ ਗਈ। ਕਲੀਅਰ? ਅੱਗੇ C ਦੀ ਤਨਖਾਹ A ਅਤੇ B ਦੀ ਸੰਯੁਕਤ ਤਨਖਾਹ, A ਅਤੇ B ਦੀ ਸੰਯੁਕਤ ਤਨਖਾਹ, C ਤੇ ਕੰਡੀਸ਼ਨ ਦਿੱਤੀ ਆ ਜੀ ਕਿ A ਤੇ B ਦੀ ਸੰਯੁਕਤ ਤਨਖਾਹ ਕਿੰਨੀ ਬਣ ਗਈ? 160 ਬਣ ਗਈ। ਠੀਕ ਹੈ, ਇਹਨਾਂ ਦੀ ਸੰਯੁਕਤ, ਸੰਯੁਕਤ ਮਤਲਬ ਇਕੱਠੀ, ਇਕੱਠਾ ਕਰ ਦੇਣਾ, ਇਕੱਠਾ ਕਰਨ ਨੂੰ ਮਤਲਬ ਜੋੜ ਦੇਣਾ। ਠੀਕ ਹੈ, ਸੰਯੁਕਤ ਤਨਖਾਹ ਤੋਂ 30% ਤੋਂ 40% ਜ਼ਿਆਦਾ ਵਾ। ਸੰਯੁਕਤ ਤਨਖਾਹ ਦਾ 30% ਕੱਢ ਲਓ ਪਹਿਲਾਂ, percentage ਆ, ਬਟਾ 100 ਲੈ ਲਓ, 2 0 ਨਾਲ 2 0 ਕੱਟ, 16 30 ਹੋ ਗਿਆ 48। ਹੁਣ ਉਹ ਕਹਿੰਦਾ ਇਹਦੇ ਤੋਂ 40% ਜ਼ਿਆਦਾ ਵਾ, 40% ਜ਼ਿਆਦਾ ਵਾ ਮਤਲਬ 140 ਲਵਾਂਗੇ। ਜ਼ਿਆਦਾ ਦੀ ਗੱਲ ਹੋਈ ਹੈ ਨਾ, ਪਹਿਲਾਂ ਸੰਯੁਕਤ ਤਨਖਾਹ ਦਾ 30%, ਫਿਰ ਉਹਦੇ ਤੋਂ ਵੀ 40% ਜ਼ਿਆਦਾ ਵਾ, ਤਾਂ 140 ਲੈ ਲਿਆ। 0 ਨਾਲ ਤੁਸੀਂ 0 ਕੱਟ ਕਰ ਦਿੱਤਾ। 84 ਨੂੰ 48 ਨੂੰ ਤੁਸੀਂ 14 ਨਾਲ ਗੁਣਾ ਕਰੋਗੇ ਤਾਂ 48 ਨੂੰ 14 ਨਾਲ ਗੁਣਾ ਕਰਕੇ ਦੇਖ ਲੈਣਾ ਜੀ, 8 ਚੌਕਾ 32, ਚੌਕਮ ਚੌਕੀ 16, 16 ਤੇ 3 19, ਤੇ 48 ਏਕਮ 48, 9 8 17, ਇੱਥੇ ਬਣ ਗਿਆ ਤੁਹਾਡੇ ਕੋਲੇ 672। 672 ਬਟਾ 10 ਆ, ਮਤਲਬ ਇੱਕ 0 ਆ, ਪੁਆਇੰਟ ਸ਼ਿਫਟ ਕਰ ਦਿਓ, ਇੱਥੇ ਆ ਗਿਆ ਤੁਹਾਡੇ ਕੋਲੇ 67.2। ਹੁਣ ਤੁਸੀਂ ਦੱਸਣਾ ਕਿ C ਦੀ ਤਨਖਾਹ A ਦੀ ਤਨਖਾਹ ਤੋਂ ਕਿੰਨੇ ਪ੍ਰਤੀਸ਼ਤ ਜ਼ਿਆਦਾ ਹੈ? C ਦੀ ਤਨਖਾਹ A ਤੋਂ ਕਿੰਨੇ ਪ੍ਰਤੀਸ਼ਤ ਜ਼ਿਆਦਾ ਵਾ? C ਦੀ ਤਨਖਾਹ ਹੁਣ A ਤੋਂ ਕਿੰਨੇ ਪ੍ਰਤੀਸ਼ਤ ਜ਼ਿਆਦਾ ਵਾ ਤੇ ਕਿੰਨੇ ਜ਼ਿਆਦਾ ਵਾ, ਕਿੰਨਾ ਫਰਕ ਆ?
7.2 ਦਾ, 7.2 ਦਾ ਹੀ ਫਰਕ ਰਹਿ ਗਿਆ ਨਾ। ਇਹ 67 ਆ ਤੇ ਇਹ ਕਿੰਨੀ ਆ? 60 ਆ। 7.2, 7.2 ਦਾ ਫਰਕ। ਕਿਹਦੇ ਕੰਪੈਰੀਜ਼ਨ ਦੇਖ ਰਹੇ ਹੋ? A ਦੇ, ਤਾਂ ਬਟਾ 60 ਲਾਉਂਗੇ, ਗੁਣਾ ਕਰਨਾ 100 ਨਾਲ। ਜਿਹਦੇ ਕੰਪੈਰੀਜ਼ਨ ਦੇਖ ਰਹੇ ਹੋ ਉਹ ਤੁਸੀਂ ਬਟੇ ਚ ਲਾਉਣਾ ਵਾ, ਠੀਕ ਹੈ। ਗੁਣਾ ਕਰਤਾ 100 ਨਾਲ, 0 ਨਾਲ 0 ਕੱਟ, 1 0 ਇੱਥੋਂ ਹੋਰ ਤੁਸੀਂ ਹਟਾਓਗੇ ਤਾਂ ਉਹ ਬਟੇ 'ਚ 10 ਲੱਗ ਜਾਣਾ, ਉਹਦੇ ਨਾਲ ਉਹ 0 ਵੀ ਕੱਟ ਹੋ ਗਈ। ਹੁਣ ਬਾਹਰੋਂ ਛੀਕ 72 ਹੁੰਦਾ ਤਾਂ 12% ਆਨਸਰ ਕਿ 12% ਜ਼ਿਆਦਾ ਵਾ C ਦੀ ਤਨਖਾਹ A ਨਾਲੋਂ, ਤਾਂ ਆਪਸ਼ਨ A ਇੱਥੇ ਰਾਈਟ ਆਨਸਰ ਹੈ। ਹਾਂਜੀ, ਜਿਹੜੇ ਵੀ ਸਟੂਡੈਂਟਸ ਨੂੰ ਕੋਈ ਪ੍ਰੋਬਲਮ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਤੇ ਇੱਕ ਵਾਰ ਮੈਂ ਫਿਰ ਤੋਂ ਕਹਿਣਾ ਚਾਹਾਂਗੀ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਸ ਵੀਡੀਓ ਦਾ ਲਿੰਕ ਸ਼ੇਅਰ ਕਰ ਦਿੱਤਾ ਜਾਵੇ ਅਲੱਗ-ਅਲੱਗ ਗਰੁੱਪਸ ਦੇ ਵਿੱਚ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਟੂਡੈਂਟਸ ਆ ਜਿਹੜੇ ਸਾਡੇ ਨਾਲ ਜੁੜ ਸਕਣ। ਹਾਂਜੀ, ਅੱਗੇ ਆ A ਦੀ ਤਨਖਾਹ B ਦੀ ਤਨਖਾਹ ਦਾ 80% ਅਤੇ A ਦਾ ਖਰਚ। ਹੁਣ ਖਰਚ ਦੀ ਵੀ ਗੱਲ ਹੋ ਗਈ, ਤਨਖਾਹ ਦੀ ਵੀ ਹੋ ਗਈ ਤੇ ਬਚਤ ਦੀ ਵੀ ਹੋ ਗਈ। ਹੁਣ ਇੱਥੇ ਬਸ ਧਿਆਨ ਦੇ ਵਿੱਚ ਰੱਖਿਓ, ਬਚਤ, ਤਨਖਾਹ ਤੇ ਖਰਚ ਦੀ ਗੱਲ ਹੋਈ ਆ ਤੇ ਇੱਥੇ ਸਿਰਫ ਅਸੀਂ ਤਨਖਾਹ ਦੀ ਗੱਲ ਕੀਤੀ ਸੀ, ਅਸੀਂ 100 ਦੇ ਕੰਪੈਰੀਜ਼ਨ ਦੇਖ ਲਿਆ, ਸ਼ਾਰਟ ਟ੍ਰਿਕ ਲਗਾਤੀ। ਲਗਾਵਾਂਗੇ ਇਹਦੇ ਤੇ ਵੀ ਸ਼ਾਰਟ ਟ੍ਰਿਕ, ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲੂਗਾ ਤੁਹਾਨੂੰ ਇਹਦੇ ਵਿੱਚੋਂ ਵੀ। ਤਾਂ ਸਭ ਤੋਂ ਪਹਿਲਾਂ ਦੇਖੋ, ਤਨਖਾਹ ਦੀ ਗੱਲ ਹੋਈ ਆ ਮਤਲਬ ਇਨਕਮ, ਖਰਚ ਦੀ, ਹਾਂਜੀ, ਖਰਚ ਦੀ ਗੱਲ ਹੋਈ ਆ ਮਤਲਬ ਐਕਸਪੈਂਡੀਚਰ, ਤੇ ਬਚਤ ਦੀ ਗੱਲ ਹੋਈ ਆ ਮਤਲਬ ਸੇਵਿੰਗ। ਇਹਨਾਂ ਤਿੰਨਾਂ ਚੀਜ਼ਾਂ ਦੀ ਇਹਦੇ ਵਿੱਚ ਗੱਲ ਹੋਈ ਆ ਤੇ ਇਸ ਕਰਕੇ ਅਸੀਂ ਇਹਦੇ ਵਿੱਚ ਇੱਕ ਨਾ ਇੱਕ ਅੱਧੇ ਨਾਲ ਵੇਰੀਏਬਲ ਸਾਨੂੰ ਲੈਣ ਦੀ ਜ਼ਰੂਰਤ ਪਊਗੀ। ਜਦੋਂ ਤਨਖਾਹ ਦੀ ਗੱਲ ਹੋਊਗੀ ਤਾਂ ਸੇਮ ਵੇਰੀਏਬਲ ਲਵਾਂਗੇ x, ਠੀਕ ਹੈ। ਜਦੋਂ ਖਰਚ ਦੀ ਗੱਲ ਹੋਊਗੀ ਤਾਂ ਸੇਮ ਵੇਰੀਏਬਲ ਆਊਗਾ y। ਇੱਕੋ ਵੇਰੀਏਬਲ ਲੈਣ ਦੀ ਜ਼ਰੂਰਤ ਪੈਣੀ ਆ। ਤਨਖਾਹ ਦੇ ਲਈ ਇੱਕੋ ਵੇਰੀਏਬਲ ਲੈਣਾ ਵਾ, ਖਰਚ ਦੇ ਲਈ ਇੱਕ ਲੈਣਾ। ਇਹ ਨਹੀਂ ਕਿ ਤੁਸੀਂ ਤਨਖਾਹ ਦੇ ਲਈ x ਲੈ ਲਿਆ ਤੇ b ਦੀ ਤਨਖਾਹ ਲਈ y ਲੈ ਲਿਆ, ਉਹਦੇ ਵਿੱਚ ਤੁਹਾਡਾ ਰੋਂਗ ਹੋ ਜਾਣਾ ਸਮ। ਜੇ ਤੁਸੀਂ x y ਨਹੀਂ ਲੈਣਾ ਚਾਹੁੰਦੇ, ਤੁਸੀਂ x y ਦੀ ਜਗ੍ਹਾ ਤੇ ਜਿੱਥੇ ਮੈਂ x y ਲਿਖੂੰਗੀ ਤੁਸੀਂ ਉੱਥੇ 100 100 ਲੈ ਸਕਦੇ ਹੋ। percentage ਦੇ ਵਿੱਚ 100 ਲੈਣਾ ਇਸੇ ਕਰਕੇ ਜ਼ਰੂਰੀ ਹੁੰਦਾ ਕਿਉਂਕਿ percentage ਦੀ ਗੱਲ ਕਰਦੇ ਹਾਂ, ਬਟਾ 100 ਆ, ਸਿੰਪਲੀਫਾਈ ਕਰਨਾ ਈਜ਼ੀ ਹੋ ਜਾਂਦਾ, ਠੀਕ ਹੈ। ਹੁਣ ਗੱਲ ਹੋਈ ਹੈ ਇੱਥੇ A ਦੀ ਤੇ B ਦੀ। ਉਹ ਕਹਿੰਦੇ A ਦੀ ਤਨਖਾਹ B ਦੀ ਤਨਖਾਹ ਦਾ 80% ਆ। A ਦੀ ਤਨਖਾਹ, ਇੱਥੇ ਇਨਕਮ ਦੀ ਗੱਲ ਹੋਈ ਆ, ਤਾਂ A ਦੀ ਤਨਖਾਹ B ਦੀ ਤਨਖਾਹ ਦਾ, B ਮੈਂ ਲੈ ਲਈ 100%, A ਕਿੰਨਾ ਵਾ? 80% ਆ B ਦਾ, 80% ਆ। ਉਹਨੇ ਜ਼ਿਆਦਾ ਜਾਂ ਘੱਟ ਨਹੀਂ ਲਿਖਿਆ। ਜੇ ਜ਼ਿਆਦਾ ਲਿਖਿਆ ਹੁੰਦਾ 180 ਲੈਣਾ ਸੀ, ਜੇ ਘੱਟ ਲਿਖਿਆ ਹੁੰਦਾ 20 ਲੈਣਾ ਸੀ 100 ਚੋਂ ਘਟਾ ਕੇ, ਠੀਕ ਹੈ। ਹੁਣ ਉਹਨੇ ਬੋਲਿਆ A ਦਾ ਖਰਚ B ਦੇ ਖਰਚ ਦਾ 60% ਆ। A ਦਾ ਖਰਚ ਕੀ ਆ? ਖਰਚ ਇਹ ਪਿਆ, ਖਰਚ A ਦਾ ਖਰਚ B ਦੇ ਖਰਚ ਦਾ 60% ਆ। ਹਾਂਜੀ, A ਦਾ ਖਰਚ B ਦੇ ਖਰਚ ਦਾ 60% ਆ। ਹੁਣ B ਦਾ ਖਰਚ ਜੇ 100% ਆ ਤਾਂ A ਦਾ 60% ਕੱਢਿਆ, 100 ਦਾ 60% 60 ਹੀ ਬਣੂਗਾ। ਜੇਕਰ A ਦੀ ਤਨਖਾਹ B ਦੇ ਖਰਚੇ ਦਾ 90% ਦੇ ਬਰਾਬਰ ਆ। ਹੁਣ ਇੱਥੇ ਵੇਰੀਏਬਲ ਲੈਣ ਦੀ ਜ਼ਰੂਰਤ ਹੈ। ਇਨਕਮ ਦੀ ਗੱਲ ਹੋਈ ਆ, ਮੈਂ x x ਲੈ ਲਿਆ।
ਖਰਚ ਦੀ ਗੱਲ ਹੋਈ ਆ, ਮੈਂ y y ਲੈ ਲਿਆ, ਠੀਕ ਹੈ। ਉਹਨੇ ਬੋਲਿਆ A ਦੀ ਤਨਖਾਹ B ਦੀ ਤਨਖਾਹ ਦਾ, A ਦੀ ਤਨਖਾਹ B ਦੇ ਖਰਚ ਦਾ, ਧਿਆਨ ਦਿਓ, A ਦੀ ਤਨਖਾਹ B ਦੇ ਖਰਚ ਦਾ 90% ਹੈ। ਹਾਂਜੀ, A ਦੀ ਤਨਖਾਹ ਕਿੰਨੀ ਆ? 80x। B ਦਾ ਖਰਚ ਕਿੰਨਾ ਵਾ? B ਦਾ ਖਰਚ ਹੈਗਾ 100y, ਠੀਕ ਹੈ। B ਦਾ ਖਰਚ 100y ਆ, ਇਹਦਾ 90% ਦਾ 90% ਲੈ ਲਿਆ। Percentage ਦਾ ਮਤਲਬ ਬਟਾ 100, 100 ਨਾਲ 100 ਕੱਟ ਹੋ ਗਿਆ। ਕਲੀਅਰ? ਹੁਣ ਦੇਖੋ, ਇੱਥੇ ਤੁਹਾਡੇ ਕੋਲੇ x upon y, ਕਿਉਂਕਿ y ਇੱਧਰ ਦਾ ਮਤਲਬ ਹੁੰਦਾ ਗੁਣਾ, y ਇੱਧਰ ਗੁਣਾ ਹੋ ਰਿਹਾ, ਇੱਧਰ ਆ ਕੇ ਡਿਵਾਈਡ ਹੋ ਗਿਆ। ਇੱਥੇ 90 ਇੱਧਰ ਹੀ ਪਿਆ ਵਾ ਤਾਂ ਉੱਪਰ ਰੱਖਾਂਗੇ, 80 ਇੱਧਰ ਗੁਣਾ ਹੋ ਰਿਹਾ ਤੇ ਇੱਧਰ ਆ ਕੇ ਕੀ ਹੋ ਗਿਆ? ਡਿਵਾਈਡ ਹੋ ਗਿਆ। 0 ਨਾਲ 0 ਕੱਟ, 9/8 ਆ ਗਿਆ। ਮਤਲਬ ਇਹਦੇ ਕੋਰਸਪੋਂਡਿੰਗ x 9 ਆ ਤੇ ਇਹਦੇ ਕੋਰਸਪੋਂਡਿੰਗ y 8 ਆ। X ਦੀ ਜਗ੍ਹਾ ਤੇ ਤੁਸੀਂ ਉੱਪਰ ਲਿਖ ਦਿੰਨੀ ਆ ਮੈਂ, x ਦੀ ਜਗ੍ਹਾ ਤੇ ਤੁਸੀਂ 9 ਫਿਲ ਕਰਨਾ। X ਦੀ ਜਗ੍ਹਾ ਤੇ 9 ਫਿਲ ਕੀਤਾ, ਮਤਲਬ A the income ਕਿੰਨੀ ਹੋ ਗਈ? 8 9 72, 720 ਹੋ ਗਈ। ਤੇ A ਦਾ ਖਰਚਾ ਕਿੰਨਾ ਹੋ ਗਿਆ? ਜਲਦੀ ਨਾਲ ਦੱਸੋ, A ਦਾ ਖਰਚਾ ਕਿੰਨਾ ਹੋ ਗਿਆ? ਖਰਚਾ ਕੀ ਆ? Y। Y ਕਿੰਨੀ ਆ? 8। ਤੇ 60 ਦਾ 8 ਕਰਾਂ, ਕਿਉਂਕਿ 8 ਨਾਲ ਗੁਣਾ ਕਰੋਗੇ ਤਾਂ ਇਹ ਕੀ ਹੋ ਗਿਆ? 448। ਹਾਂਜੀ, ਅੱਗੇ ਦੇਖੋ, x ਇਹਦੇ ਕੋਰਸਪੋਂਡਿੰਗ 9 ਆ, y ਇਹਦੇ ਕੋਰਸਪੋਂਡਿੰਗ 8 ਆ। ਜਿੱਥੇ x ਲਿਖਿਆ ਉੱਥੇ ਲਿਖ ਦਿਓ 9, ਠੀਕ ਹੈ। ਜਿੱਥੇ y ਲਿਖਿਆ ਉੱਥੇ ਤੁਸੀਂ ਲਿਖ ਦਿਓ 8। ਹੁਣ ਦੇਖੋ, ਇਹਦੇ ਕੋਰਸਪੋਂਡਿੰਗ ਮੈਂ ਉੱਪਰ ਲਿਖ ਰਹੀ ਹਾਂ, A ਆ ਜਿਹੜਾ 8 ਨਾਮ 72, A the income ਹੋ ਗਈ 820, ਖਰਚਾ ਕਿੰਨਾ ਹੋ ਗਿਆ? 8 ਛੇ 48, 480, ਤੇ ਬਚਤ ਕਿੰਨੀ ਹੋ ਗਈ? ਹੁਣ ਜੇ ਆਪਾਂ 720 ਰੁਪਏ ਕਮਾ ਰਹੇ ਹਾਂ, 480 ਰੁਪਏ ਆਪਣਾ ਖਰਚ ਕਰ ਰਹੇ ਹਾਂ, ਤਾਂ ਆਪਣੀ ਮਗਰ ਜਿਹੜੀ ਬਚਤ ਆ ਉਹ ਕਿੰਨੀ ਰਹਿ ਗਈ? 12 ਚੋਂ 8 ਗਏ, ਇੱਥੇ 4 ਆ ਗਿਆ, ਮਗਰ ਤੁਹਾਡੇ ਕੋਲੇ ਰਹਿ ਗਿਆ ਜੀ 6, 6 ਚੋਂ 4 ਗਏ 2, 240, ਠੀਕ ਹੈ। ਉਸ ਤੋਂ ਬਾਅਦ ਇਦਾਂ ਹੀ ਸੇਮ ਤੁਸੀਂ B ਦਾ ਕੱਢ ਸਕਦੇ ਹੋ। B ਦੀ ਇਨਕਮ 900 ਆ, ਖਰਚ ਹੈਗਾ 800, ਤਾਂ ਸੇਵਿੰਗ ਕਿੰਨੀ ਹੋ ਗਈ? 100 ਰੁਪਏ ਦੀ ਸੇਵਿੰਗ ਕਰ ਰਿਹਾ B ਆ ਜਿਹੜਾ। ਹੁਣ ਉਹਨੇ ਪੁੱਛਿਆ ਕੀ ਆ ਕਿ A ਦੀ ਬਚਤ B ਦੀ ਬਚਤ ਤੋਂ ਕਿੰਨੇ ਪ੍ਰਤੀਸ਼ਤ ਜ਼ਿਆਦਾ ਵਾ? A ਦੀ ਬਚਤ ਜ਼ਿਆਦਾ ਵਾ, ਕਿੰਨੀ ਜ਼ਿਆਦਾ ਵਾ? 140। ਕਿੰਨੀ ਜ਼ਿਆਦਾ ਵਾ A ਦੀ ਬਚਤ? 140। ਕਿਹਦੇ ਕੋਰਸਪੋਂਡਿੰਗ ਦੇਖ ਰਹੇ ਆ? B ਦੇ। ਗੁਣਾ ਕਿਹਦੇ ਨਾਲ ਕਰਨੀ ਆ? 100 ਨਾਲ, ਕਿਉਂਕਿ percentage ਕੱਢਣਾ ਕਿੰਨੇ ਪ੍ਰਤੀਸ਼ਤ ਜ਼ਿਆਦਾ ਵਾ, ਠੀਕ ਹੈ। Percentage ਕੱਢਣ ਲਈ ਗੁਣਾ 100 ਨਾਲ ਕਰਦੇ ਆ, 100 ਨਾਲ 100 ਕੱਟ, ਤਾਂ 140% ਜ਼ਿਆਦਾ। ਆਪਸ਼ਨ B ਇੱਥੇ ਰਾਈਟ ਆਨਸਰ ਹੈ। ਹਾਂਜੀ, ਅੱਗੇ ਕਰਦੇ ਹਾਂ ਕੁਐਸਚਨ ਨੰਬਰ 4। ਹਾਂਜੀ, ਨੈਕਸਟ ਸਮ ਦੇਖ ਸਕਦੇ ਹੋ ਤੁਸੀਂ। ਇੱਕ ਵਿਅਕਤੀ ਦਾ ਮਹੀਨੇ ਦਾ ਖਰਚ ਉਸਦੀ ਬਚਤ ਤੋਂ 66 ਸਹੀ 2/3 ਹੈ, ਮਤਲਬ ਕਿ 66 ਐਂਡ 2 ਅਪੋਨ 3। ਇਹਦਾ ਮੀਨਿੰਗ ਕੀ ਬਣੂਗਾ? ਇਹਦਾ ਮਤਲਬ ਹੁੰਦਾ ਵਾ ਸਿਰਫ ਤੇ ਸਿਰਫ 2/3। ਉਹਦਾ ਮੀਨਿੰਗ ਕੀ ਹੈ? ਕਿਉਂਕਿ ਇਹਦੇ ਨਾਲ ਕੀ ਲੱਗਿਆ? Percentage. ਤਾਂ ਦੇਖੋ, 66 ਇਹਨੂੰ ਕਿਵੇਂ ਤੋੜਦੇ ਹੁੰਦੇ ਆ? 66 ਨੂੰ 3 ਨਾਲ ਗੁਣਾ ਕਰੋਗੇ ਤਾਂ ਇੱਥੇ ਤੁਹਾਡੇ ਕੋਲ 198 ਬਣੂਗਾ, ਪਲੱਸ 2 ਉੱਪਰ ਵਾਲਾ ਜੋ ਨੰਬਰ ਉਹ ਐਡ ਹੋ ਜਾਂਦਾ, ਜੋ ਡਿਨੋਮੀਨੇਟਰ 'ਚ ਪਿਆ ਉਹ ਡਿਨੋਮੀਨੇਟਰ ਦੇ ਵਿੱਚ ਹੀ ਰਹਿਣਾ। ਤਾਂ percentage ਦਾ ਮਤਲਬ ਕੀ ਹੁੰਦਾ? ਬਟਾ 100। ਤਾਂ ਹੇਠਾਂ ਬਣ ਗਿਆ 300, ਉੱਪਰ ਬਣ ਗਿਆ 200, 200 ਬਟਾ 300, ਇਹ ਬਣ ਗਿਆ ਤੁਹਾਡੇ ਕੋਲੇ 2/3। ਠੀਕ ਹੈ। ਹੁਣ ਉਹਨੇ ਕੀ ਦੱਸਿਆ? ਇੱਕ ਵਿਅਕਤੀ ਦਾ ਮਹੀਨੇ ਦਾ ਖਰਚ, ਇਹ ਕੀ ਆ? ਖਰਚ, ਉੱਪਰ ਵਾਲਾ ਹੋ ਗਿਆ ਖਰਚ, ਤੇ ਉਸ ਦੀ ਬਚਤ ਤੋਂ ਜ਼ਿਆਦਾ ਹੈ। ਕਿੰਨਾ ਜ਼ਿਆਦਾ ਵਾ? 66 ਸਹੀ 2/3%। ਠੀਕ ਹੈ, 66 ਐਂਡ 2/3 ਬੋਲ ਦਿੰਦੇ ਆ ਇਹਨੂੰ। ਤਾਂ ਇੱਥੇ ਤੁਹਾਡੇ ਕੋਲੇ ਕੀ ਹੋ ਗਿਆ? ਖਰਚ, ਬਚਤ, ਇਹ ਹੋ ਗਈ ਬਚਤ, ਤੇ ਉੱਪਰ ਕੀ ਆ? ਬਚਤ ਤੇ ਖਰਚ ਦਾ ਅੰਤਰ ਹੁੰਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹਦੇ ਕੰਪੈਰੀਜ਼ਨ ਦੇਖ ਰਹੇ ਆ ਉਹ ਨੰਬਰ ਹੇਠਾਂ ਹੁੰਦਾ, ਉੱਪਰ ਉਹਨਾਂ ਦਾ ਡਿਫਰੈਂਸ ਹੁੰਦਾ ਜਿਹਦੀ ਗੱਲ ਹੋ ਰਹੀ ਆ। ਤਾਂ ਹੁਣ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਾਨੂੰ ਗਿਵਨ ਕੀ ਦਿੱਤਾ ਹੋਇਆ ਵਾ। ਠੀਕ ਹੈ, ਪਹਿਲੀ ਲਾਈਨ ਦੇ ਵਿੱਚੋਂ ਹੀ ਦੇਖੋ ਮੈਨੂੰ ਇੰਨਾ ਜ਼ਰੂਰ ਪਤਾ ਲੱਗ ਗਿਆ ਕਿ ਜਿਹੜੀ ਬਚਤ ਆ, ਦੇਖੋ ਇੱਥੇ ਕਿਹਦੀ ਗੱਲ ਹੋ ਰਹੀ ਆ? ਇੱਕ ਤਾਂ ਹੁਣ ਬਚਤ ਦੀ ਗੱਲ ਹੋਈ ਆ, ਆਮਦਨ ਦੀ ਗੱਲ ਵੀ ਹੋਊਗੀ, ਇਨਕਮ, ਐਕਸਪੈਂਡੀਚਰ, ਤੇ ਉਸ ਤੋਂ ਬਾਅਦ ਤੁਹਾਡੇ ਕੋਲ ਦਿੱਤਾ ਹੋਇਆ ਸੇਵਿੰਗ। ਠੀਕ ਹੈ, ਹੁਣ ਬਚਤ ਕਿੰਨੀ ਆ? 3 ਆ। ਉੱਪਰ ਕੀ ਹੁੰਦਾ? ਇਹਨਾਂ ਦੋਨਾਂ ਦਾ ਫਰਕ। ਤਾਂ ਇਹਨਾਂ ਦੋਨਾਂ ਦਾ ਫਰਕ ਮਤਲਬ ਇਹਨਾਂ ਦੋਨਾਂ ਦਾ ਜੋੜ ਕਿੰਨਾ ਹੋ ਗਿਆ? 3 ਤੇ 2 5। ਇਹ ਕੀ ਹੋ ਗਿਆ ਇਹਦਾ? ਇਹ ਕੀ ਹੋ ਗਿਆ ਇਹਦੀ? ਖਰਚ ਹੋ ਗਿਆ ਇਹਦਾ। ਠੀਕ ਹੈ, ਇਹ ਤੁਸੀਂ ਧਿਆਨ ਦੇ ਵਿੱਚ ਰੱਖੋ। ਜਿਵੇਂ ਮੈਂ ਤੁਹਾਨੂੰ ਕਰਵਾਇਆ ਕਿ ਉੱਪਰ ਅਸੀਂ ਡਿਫਰੈਂਸ ਲੈਂਦੇ ਆ, ਡਿਫਰੈਂਸ ਦੋ ਨੰਬਰਾਂ ਦਾ, ਤੇ 3 ਤੇ 5 ਦਾ ਡਿਫਰੈਂਸ ਹੋ ਗਿਆ 2, ਇਹ ਉੱਪਰ ਆ। ਠੀਕ ਹੈ, ਹੇਠਾਂ ਨੰਬਰ ਕੀ ਹੁੰਦਾ ਵਾ ਜਿਹਦੇ ਕੰਪੈਰੀਜ਼ਨ ਅਸੀਂ ਦੇਖ ਰਹੇ ਹਾਂ। ਤਾਂ ਇੱਥੇ ਬਚਤ ਦੀ ਗੱਲ ਹੋਈ ਸੀ, ਤਾਂ ਬਚਤ ਮੈਂ ਹੇਠਲਾ ਨੰਬਰ ਲੈ ਲਿਆ। ਹੁਣ ਜਦੋਂ ਵੀ ਅਸੀਂ percentage ਦੀ ਗੱਲ ਕਰਦੇ ਹਾਂ, ਕਿਉਂਕਿ ਅਸੀਂ percentage ਦਾ ਮਤਲਬ ਹੁੰਦਾ ਬਟਾ 100, ਕੈਲਕੂਲੇਸ਼ਨ ਨੂੰ ਈਜ਼ੀ ਬਣਾਉਣ ਦੇ ਲਈ ਅਸੀਂ ਮੰਨਦੇ ਹੁੰਦੇ ਹਾਂ ਕਿ ਉਹਦੀ ਇਨਕਮ 100 ਆ ਜਾਂ X ਆ, ਜ਼ਿਆਦਾਤਰ X ਲੈਂਦੇ ਆ, ਪਰ ਇਹ percentage ਦੇ ਵਿੱਚ ਅਸੀਂ X ਜਾਂ Y ਕਿਉਂ ਨਹੀਂ ਲੈਂਦੇ? ਕਿਉਂਕਿ ਇਹਦੇ ਵਿੱਚ ਕੀ ਆ? ਬਟਾ 100 ਹੁੰਦਾ। ਕੈਲਕੂਲੇਸ਼ਨ ਨੂੰ ਈਜ਼ੀ ਕਰਨ ਦੇ ਲਈ ਅਸੀਂ ਗੁਣਾ 100 ਲੈ ਕੇ ਚੱਲਦੇ ਹਾਂ। ਠੀਕ ਹੈ, ਹੁਣ ਦੇਖੋ ਸੇਵਿੰਗ ਪਲੱਸ ਖਰਚ, ਇਹ ਕੀ ਹੁੰਦਾ? ਇਨਕਮ। ਤਾਂ ਉਹ ਕਿੰਨੀ ਹੋ ਗਈ? 800। ਮਤਲਬ ਜੇ ਮੇਰੀ ਇਨਕਮ 800 ਆ, ਮੈਂ ਵਿੱਚੋਂ 500 ਖਰਚ ਕਰਤਾ ਤਾਂ 300 ਸੇਵਿੰਗ ਰਹਿ ਗਈ ਨਾ। ਇੱਦਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਹ ਹੋ ਗਿਆ 800। ਅੱਗੇ ਜੇਕਰ ਉਸਦੀ ਮਹੀਨਾਵਾਰ ਆਮਦਨ ਵਿੱਚ 44% ਦਾ ਵਾਧਾ ਹੁੰਦਾ, ਹੁਣ ਉਹਦੀ ਮਹੀਨਾਵਾਰ ਆਮਦਨ ਕਿੰਨੀ ਆ? 800। ਉਹ ਕਹਿੰਦੇ ਜੇਕਰ ਇਹਦੇ ਵਿੱਚ 44% ਦਾ ਵਾਧਾ ਹੁੰਦਾ, 44% percentage ਮਤਲਬ ਬਟਾ 100, 2 ਜ਼ੀਰੋ ਨਾਲ 2 ਜ਼ੀਰੋ ਕੱਟ, ਤਾਂ ਇੱਥੇ ਤੁਹਾਡੇ ਕੋਲੇ ਆ ਗਿਆ 8 ਚੌਕਾ 32, 32 ਪਲੱਸ 3 ਹੋ ਗਿਆ 35, ਮਤਲਬ 352 ਦਾ ਵਾਧਾ ਹੋ ਗਿਆ। 352 ਦਾ ਜਦੋਂ ਵਾਧਾ ਹੋ ਗਿਆ ਤਾਂ ਇਹ ਬਣ ਗਿਆ 1152 ਇਨਕਮ ਉਹਦੀ। ਉਸੇ ਤੋਂ ਬਾਅਦ ਉਹਦੇ ਖਰਚ ਵਿੱਚ 60% ਦਾ ਵਾਧਾ ਹੋ ਜਾਂਦਾ। ਉਹਦਾ ਖਰਚ ਕਿੰਨਾ ਵਾ? 500। 500 ਦੇ ਵਿੱਚ ਕਿੰਨਾ ਵਾਧਾ ਹੋ ਗਿਆ? 60% ਦਾ ਵਾਧਾ ਹੋ ਗਿਆ। ਕਹਿੰਦਾ 2 ਜ਼ੀਰੋ ਨਾਲ 2 ਜ਼ੀਰੋ ਕੱਟ, 6 5 30, ਤਾਂ ਇਹ ਹੋ ਗਿਆ 300। ਮਤਲਬ ਉਹਦੇ ਖਰਚ ਦੇ ਵਿੱਚ 300 ਦਾ ਵਾਧਾ ਹੋ ਗਿਆ, ਤਾਂ ਇਹ ਕਿੰਨਾ ਹੋ ਗਿਆ? ਉਹਦਾ ਖਰਚ ਹੋ ਗਿਆ 800। ਠੀਕ ਹੈ, ਹੁਣ ਇਨਕਮ ਮਾਈਨਸ ਖਰਚ, ਇਨਕਮ ਮਾਈਨਸ ਖਰਚ ਕੀਤਾ, ਸੇਵਿੰਗ ਬਣ ਗਈ ਮੇਰੇ ਕੋਲੇ 352। ਇਨਕਮ ਦੇ ਵਿੱਚੋਂ ਮਾਈਨਸ ਖਰਚ ਕਰਾਂਗੇ ਤਾਂ ਮੇਰੇ ਕੋਲ ਖਰਚ ਬਚਤ ਬਣ ਜੂਗੀ ਨਾ, ਕਿ ਮੇਰੀ ਬਚਤ ਕਿੰਨੀ ਆ। ਠੀਕ ਹੈ, ਤਾਂ ਇਹ ਹੋ ਗਈ 352। ਅਗਲੀ ਲਾਈਨ ਪੜ੍ਹਦੇ ਹਾਂ। ਤਾਂ ਉਸ ਦੀ ਬਚਤ ਵਿੱਚ 1040 ਰੁਪਏ ਦਾ ਵਾਧਾ ਹੁੰਦਾ। ਉਹਦੀ ਬਚਤ ਦੇ ਵਿੱਚ 1040 ਰੁਪਏ ਦਾ ਵਾਧਾ ਹੁੰਦਾ, ਤਾਂ ਉਹਦੀ ਬਚਤ ਦੇ ਵਿੱਚ ਵਾਧਾ ਕਿੰਨਾ ਹੋਇਆ ਟੋਟਲ? 52 ਦਾ। ਤਾਂ ਉਹ ਮੈਂ 52 ਹੇਠਾਂ ਰੱਖਤਾ, ਕਿਉਂਕਿ ਇਹ ਸਾਨੂੰ ਰੁਪਏ ਦਿੱਤਾ ਤੇ ਇੱਥੇ ਅਸੀਂ percentage ਦੇ ਵਿੱਚ ਗੱਲ ਕਰ ਰਹੇ ਹਾਂ, percentage ਸੀਗੀ ਬਾਕੀ ਸਭ ਜਗ੍ਹਾ ਤੇ। ਠੀਕ ਹੈ, ਕਿਹਦੇ ਹੁਣ ਕਰਨਾ ਕੀ ਹੈ ਪਤਾ? ਉਸਦਾ ਆਰੰਭਿਕ ਖਰਚ ਪਤਾ ਕਰੋ। ਉਹਦਾ ਆਰੰਭਿਕ ਖਰਚ ਕਿੰਨਾ ਸੀ? 500, ਤਾਂ ਗੁਣਾ ਕਰ ਦਿਓ 500 ਨਾਲ। ਠੀਕ ਹੈ, ਹੁਣ ਇਸ ਨੂੰ ਤੁਸੀਂ ਸੋਲਵ ਕਰੋਗੇ ਤਾਂ ਤੁਸੀਂ ਜਿਹੜੇ ਢੰਗ ਨਾਲ ਮਰਜ਼ੀ ਕਰ ਲਓ। ਮੈਂ ਇੱਥੇ 2 ਤੇ ਕੱਟ ਕਰ ਰਹੀ ਹਾਂ। ਜਦੋਂ ਮੈਂ ਇੱਥੇ 2 ਤੇ ਕੱਟ ਕਰੂੰਗੀ, ਇੱਥੇ ਮੇਰੇ ਕੋਲ ਰਹਿ ਜਾਣਾ ਜੀ 250, ਤੇ ਇੱਥੇ 2 ਤੇ ਕੱਟ ਕਰਨ ਤੋਂ ਬਾਅਦ ਆ ਜਾਣਾ ਵਾ 2 ਦੂਣੀ 4, 6 ਦੂਣੀ 12, 26। ਠੀਕ ਹੈ, ਉਸ ਤੋਂ ਬਾਅਦ ਫਿਰ 2 ਤੇ ਕੱਟ ਕੀਤਾ, ਇੱਥੇ ਮੇਰੇ ਕੋਲੇ ਆ ਗਿਆ 13। ਫਿਰ 2 ਤੇ ਇਹਨੂੰ ਕੱਟ ਕੀਤਾ, 5 2 1, ਮਤਲਬ ਇਹ ਬਣ ਗਿਆ 521। ਹਾਂਜੀ, ਉਸ ਤੋਂ ਬਾਅਦ ਹੁਣ ਇੱਥੇ ਮੇਰੇ ਕੋਲ 13 ਪਿਆ ਵਾ, ਤੇ ਜੇ ਕੋਈ ਨੰਬਰ ਕੱਟ ਹੁੰਦਾ ਤਾਂ ਤੁਸੀਂ ਦੇਖ ਸਕਦੇ ਹੋ, ਜੇ ਨਹੀਂ ਹੁੰਦਾ ਤਾਂ ਇਹਨੂੰ ਐਜ਼ it is ਅਸੀਂ ਰੱਖ ਕੇ ਚੱਲਾਂਗੇ। ਵੈਸੇ ਵੀ ਤੁਸੀਂ 52 ਤੇ ਕੱਟ ਕਰਨਾ ਸੀ ਨਾ, ਇੱਥੇ 130 ਬਣ ਜਾਣਾ ਸੀ ਆਪਣੇ ਕੋਲੇ ਜਦੋਂ ਅਸੀਂ 52 ਤੇ ਕੱਟ ਕਰਨਾ ਸੀਗਾ। ਚਲੋ ਬਾਕੀ ਦੇਖਦੇ ਹਾਂ ਹੁਣ। ਹਾਂਜੀ, 0 25 25 ਏਕਮ 25 ਹੁੰਦਾ, 5 ਰੱਖ ਲਏ ਇੱਥੇ, 2 ਬਾਕੀ ਬਚ ਗਏ। ਉਸ ਤੋਂ ਬਾਅਦ ਦੇਖੋ 25 ਦੂਣਾ 50, 50 ਤੇ 2 52, ਫਿਰ 5 ਬਾਕੀ ਬਚ ਗਏ ਮੇਰੇ ਕੋਲੇ। ਉਸ ਤੋਂ ਬਾਅਦ 25 5 125 ਤੇ 130। ਠੀਕ ਹੈ, ਇਹ ਬਣ ਗਿਆ ਮੇਰੇ ਕੋਲੇ ਜੀ 13,250, ਤੇ ਇੱਥੇ ਮੈਂ 13 ਨਾਲ ਡਿਵਾਈਡ ਕਰਤਾ। ਤੁਸੀਂ ਗੁਣਾ ਚੈੱਕ ਕਰ ਸਕਦੇ ਹੋ। ਦੇਖੋ 0 ਨੂੰ ਅਸੀਂ ਕਿਸੇ ਵੀ ਨੰਬਰ ਨਾਲ ਗੁਣਾ ਕਰਾਂਗੇ, 0 ਆ ਗਿਆ। 25 ਏਕਮ 25, 5 ਇੱਥੇ 2 ਰੱਖ ਲਓ ਸਾਈਡ ਤੇ। ਉਸ ਤੋਂ ਬਾਅਦ ਇੱਥੇ ਆ ਗਿਆ 25 ਦੂਣਾ 50, 50 2 52, 2 ਲੱਗ ਗਿਆ ਨਾਲ, ਤੇ ਇੱਥੇ ਰਹਿ ਗਿਆ 5 ਸਾਡੇ ਕੋਲ 125। ਗੁਣਾ ਮੇਰੀ ਠੀਕ ਆ। ਉਸ ਤੋਂ ਬਾਅਦ ਅਸੀਂ 13 ਤੇ ਡਿਵਾਈਡ ਕੀਤਾ, ਇੱਥੇ ਆ ਗਿਆ 13, ਨਾਲ ਨਾਲ ਹੀ 0, ਫਿਰ ਉੱਪਰੋਂ ਉਤਾਰਿਆ 2, ਨਾ ਜਾਣ ਤੇ ਫਿਰ ਅਸੀਂ 0 ਲਗਾ ਲਈ। ਤਾਂ ਇੱਥੇ ਫਿਰ ਸਾਡੇ ਕੋਲੇ ਆ ਗਿਆ ਜੀ, ਉੱਪਰੋਂ 5 ਉਤਾਰਾਂਗੇ, 13 ਏਕਮ 13। ਇਹ ਆਪਸ਼ਨ ਨਹੀਂ ਮੈਨੂੰ ਮਿਲ ਰਹੀ। I think ਮੈਂ ਕੈਲਕੂਲੇਸ਼ਨ ਦੇ ਵਿੱਚ ਕੋਈ ਗਲਤੀ ਕੀਤੀ ਹੈ ਜਾਂ ਸਟੇਟਮੈਂਟ ਦੇ ਵਿੱਚ ਗਲਤੀ ਕੀਤੀ ਆ। ਇੱਥੇ ਦੇਖੋ 110 40 ਆ ਤੇ ਇੱਥੇ ਮੈਂ ਲਿਖਿਆ ਹੋਇਆ 42। ਠੀਕ ਹੈ, 1040 ਰੁਪਏ ਦਿੱਤੇ ਆ, ਇੱਥੇ ਮੈਂ ਲਿਖਿਆ ਹੋਇਆ 1042। ਬਾਈ ਮਿਸਟੇਕ ਇੱਥੇ ਗਲਤ ਲਿਖਿਆ ਗਿਆ। ਜੇ ਕਿਸੇ ਵੀ ਸਟੂਡੈਂਟਸ ਨੂੰ ਕੋਈ ਪ੍ਰੋਬਲਮ ਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਈ ਮਿਸਟੇਕ ਗਲਤੀ ਨਾਲ ਬੋਰਡ ਤੇ ਲਿਖਿਆ ਗਿਆ ਵਾ। ਹਾਂਜੀ, ਗੁਣਾ 100, ਸੌਰੀ 500, ਕਿਉਂਕਿ ਅਸੀਂ ਖਰਚ ਪਤਾ ਕਰ ਰਹੇ ਹਾਂ ਕਿ ਆਰੰਭਿਕ ਖਰਚ ਕਿੰਨਾ ਸੀਗਾ। ਇੱਥੇ ਮੈਂ ਜਿਵੇਂ ਕਿ ਤੁਹਾਨੂੰ ਦੱਸਿਆ 250 ਆ ਗਿਆ। ਇੱਥੇ ਜਦੋਂ ਅਸੀਂ ਕੱਟ ਕੀਤਾ, 52 ਨੂੰ ਕੱਟ ਕਰਾਂਗੇ ਤਾਂ ਇੱਥੇ ਆ ਗਿਆ 26। 26 ਤੋਂ ਬਾਅਦ ਫਿਰ ਅਸੀਂ 2 ਤੇ ਕੱਟ ਕੀਤਾ ਤਾਂ ਇੱਥੇ ਮੇਰੇ ਕੋਲੇ ਆ ਗਿਆ ਜੀ 13, ਤੇ ਇੱਥੇ ਤੁਸੀਂ 2 ਤੇ ਕੱਟ ਕਰੋਗੇ 125 ਆ ਗਿਆ। ਠੀਕ ਹੈ, ਫਿਰ 13 ਤੇ ਕੱਟ ਕੀਤਾ, 13 ਏਕਮ 13, ਇੱਥੇ ਹੁੰਦਾ ਜੀ ਆਪਣੇ ਕੋਲੋਂ 13 8 104, ਠੀਕ ਹੈ, 13 8 104 ਨਾਲ 0 ਪਈ ਆ, ਤੇ 80 125 8 ਕਿੰਨੇ ਹੁੰਦੇ ਆ? 125 8 ਕਿੰਨੇ ਹੁੰਦੇ ਆ? 125 8, 8 5 40, ਠੀਕ ਹੈ, 8 ਦੂਣੀ 16, 4 20, 10, 125 8 ਇੱਥੇ ਬਣ ਗਿਆ ਤੁਹਾਡੇ ਕੋਲ ਜੀ 10,000। ਤਾਂ ਆਪਸ਼ਨ ਸੀ ਇੱਥੇ ਮੇਰੇ ਕੋਲ ਰਾਈਟ ਆਨਸਰ ਹੈ, ਠੀਕ ਹੈ। ਉਸ ਤੋਂ ਬਾਅਦ ਇੱਕ ਪਿੰਡ ਦੀ, ਹਾਂਜੀ, ਨੈਕਸਟ ਦੇਖੋ, ਇੱਕ ਪਿੰਡ ਦੀ ਜਨਸੰਖਿਆ 9000 ਹੈ। ਜੇਕਰ ਸਾਲਾਨਾ ਜਨਮ ਦਰ ਦੇ ਵਿੱਚ 12.5% ਦਾ ਵੱਧ ਰਹੀ ਹੈ, ਮਤਲਬ ਇੰਨੀ ਦਰ ਨਾਲ ਉਹ ਵੱਧ ਰਹੀ ਹੈ, ਰਫਤਾਰ ਨਾਲ ਵੱਧ ਰਹੀ ਆ, ਤਾਂ 2.5% ਲੋਕ ਆ ਜਿਹੜੇ ਉਹ ਮਰ ਰਹੇ ਆ, ਮੌਤ ਦਰ ਹੋ ਰਹੀ ਹੈ ਉਹਨਾਂ ਦੀ। ਤਾਂ ਟੋਟਲ ਜਨਸੰਖਿਆ ਦੇ ਵਿੱਚ ਵਾਧਾ ਕਿੰਨਾ ਹੋ ਰਿਹਾ? 10% ਦਾ ਹੋ ਰਿਹਾ। 10% ਦਾ ਵਾਧਾ ਹੋ ਰਿਹਾ ਤਾਂ 10/100 ਹੋ ਗਿਆ। 10% ਦਾ ਮਤਲਬ 10/100, ਮਤਲਬ ਵਾਧਾ ਕਿੰਨਾ ਹੋ ਰਿਹਾ? 1/10 ਦਾ। 1/10 ਦਾ ਤਾਂ ਹੋ ਰਿਹਾ। ਜਿਵੇਂ ਕਿ ਮੈਂ ਤੁਹਾਨੂੰ ਇਹਦੇ ਵਿੱਚ ਦੱਸਿਆ ਸੀਗਾ ਕਿ ਹੇਠਾਂ ਦਾ ਨੰਬਰ ਦਾ ਡਿਫਰੈਂਸ ਹੁੰਦਾ ਵਾ, ਉੱਪਰ ਕੀ ਹੁੰਦਾ ਵਾ ਉਹਨਾਂ ਦਾ ਜੋੜ। ਤਾਂ ਮਤਲਬ 11/10 ਦੇ ਦਰ ਨਾਲ ਆ ਜਿਹੜਾ ਉਹਦੇ ਵਿੱਚ ਵਾਧਾ ਹੋ ਰਿਹਾ ਜਨਸੰਖਿਆ ਦੇ ਵਿੱਚ, ਠੀਕ ਹੈ, 9000। ਤੇ ਉਹਨੇ ਪੁੱਛਿਆ ਕਿੰਨਾ ਕਿ 3 ਸਾਲ ਬਾਅਦ ਪਿੰਡ ਦੀ ਜਨਸੰਖਿਆ ਕਿੰਨੀ ਹੋ ਜਾਊਗੀ। ਇੱਕ ਸਾਲ ਦੇ ਵਿੱਚ 11/10 ਦਾ ਵਾਧਾ ਹੋ ਰਿਹਾ, ਦੂਜੇ 'ਚ ਵੀ 11/10 ਦਾ ਹੋਵੇਗਾ, ਤੀਜੇ 'ਚ ਵੀ 11/10 ਦਾ ਹੋਵੇਗਾ। 3 ਜ਼ੀਰੋ ਨਾਲ 3 ਜ਼ੀਰੋ ਕੱਟ ਹੋ ਗਈਆਂ, 11 11 121, 121 ਨੂੰ 11 ਨਾਲ ਗੁਣਾ ਕਰੋਗੇ ਇਹ ਬਣੂਗਾ 1331 ਗੁਣਾ 9, 9 ਨਾਲ ਗੁਣਾ ਕਰੋਗੇ 9 1 9, 9 ਤੀਆ 27, 2 ਗਏ ਹਾਸਲ, 9 ਤੀਆ 27 ਤੇ 2 29, 2 ਗਏ ਹਾਸਲ, 9 11, 11,979 ਦਾ ਵਾਧਾ ਹੋ ਰਿਹਾ ਜੀ। ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ ਕਿ 3 ਸਾਲ ਬਾਅਦ 11,979 ਜਨਸੰਖਿਆ ਹੋ ਜੂਗੀ 9000 ਤੋਂ ਵੱਧ ਕੇ, ਠੀਕ ਹੈ। ਨੈਕਸਟ ਸਮ ਅਸੀਂ ਕਰਦੇ ਹਾਂ।